ਇੱਕ ਵਾਰ ਇੱਕ ਰਾਜੇ ਨੇ ਨਾ ਸ਼ਿਕਾਰ ਕਰਨ ਜਾਣਾ ਹੁੰਦਾ ਹੈ। ਜਿਵੇਂ ਹੀ ਉਹ ਸਵੇਰੇ ਆਪਣੇ ਸੈਨਿਕਾਂ ਨਾਲ ਮਹਿਲ ਚੋਂ ਬਾਹਰ ਨਿਕਲਦਾ ਹੈ, ਇੱਕ ਬੰਦਾ ਉਹਨੂੰ ਮੂਹਰੇ ਮਿਲਦਾ ਹੈ ਤੇ ਉਹ ਬੰਦਾ ਰੁਕ ਕੇ ਰਾਜੇ ਨੂੰ ਵਿਸ਼ ਕਰਦਾ ਹੈ ਤੇ ਚਲਿਆ ਜਾਂਦਾ ਹੈ। ਰਾਜਾ ਵੀ ਆਪਣਾ ਸ਼ਿਕਾਰ ਕਰਨ ਨਿਕਲ ਜਾਂਦਾ ਹੈ। ਰਾਜਾ ਸਾਰਾ ਦਿਨ ਜੰਗਲਾਂ 'ਚ ਭਟਕਦਾ ਹੈ, ਪਰ ਉਸ ਦਿਨ ਉਹਨੂੰ ਕੋਈ ਸ਼ਿਕਾਰ ਨਹੀਂ ਮਿਲਦਾ ਤੇ ਉਹਨੂੰ ਸ਼ਾਮ ਨੂੰ ਖਾਲੀ ਹੱਥ ਬਿਨਾਂ ਸ਼ਿਕਾਰ ਕੀਤਿਆਂ ਵਾਪਸ ਆਉਣਾ ਪੈਂਦਾ ਹੈ। ਰਾਜੇ ਨੂੰ ਨਾ ਵਾਪਸ ਆ ਕੇ ਬਹੁਤ ਗੁੱਸਾ ਆਉਂਦਾ ਹੈ। ਰਾਜਾ ਕਹਿੰਦਾ, ਅੱਜ ਉਹ ਬੰਦਾ ਮੈਨੂੰ ਸਵੇਰੇ ਮਹਿਲ ਚੋਂ ਨਿਕਲਦੇ ਹੀ ਮੂਹਰੇ ਟੱਕਰਿਆ ਸੀ, ਇਸ ਕਰਕੇ ਕਹਿੰਦਾ ਅੱਜ ਮੇਰਾ ਕੋਈ ਕੰਮ ਨਹੀਂ ਹੋਇਆ। ਉਹ ਆਪਣੇ ਸੈਨਿਕਾਂ ਨੂੰ ਹੁਕਮ ਦਿੰਦਾ ਹੈ ਕਿ ਜਾਓ, ਉਸ ਬੰਦੇ ਨੂੰ ਫੜ ਕੇ ਲੈ ਕੇ ਆਓ, ਮੈਂ ਉਹਨੂੰ ਸਜ਼ਾ ਦੇਣੀ ਹੈ। ਸੈਨਿਕ ਜਾਂਦੇ ਨੇ, ਉਹਨੂੰ ਫੜ ਕੇ ਮਹਿਲ 'ਚ ਲੈ ਆਉਂਦੇ ਨੇ ਤੇ ਰਾਜੇ ਦੇ ਸਾਹਮਣੇ ਖੜਾ ਕਰ ਦਿੰਦੇ ਨੇ। ਉਹ ਬੜੀ ਨਿਮਰਤਾ ਨਾਲ ਹੱਥ ਜੋੜ ਕੇ ਰਾਜੇ ਤੋਂ ਪੁੱਛਦਾ ਹੈ ਕਿ ਮੇਰੇ ਤੋਂ ਕੀ ਕਸੂਰ ਹੋਇਆ ਜੋ ਮੈਨੂੰ ਸੈਨਿਕ ਫੜ ਕੇ ਇੱਥੇ ਲੈ ਕੇ ਆਏ ਨੇ? ਰਾਜਾ ਕਹਿੰਦਾ, ਅੱਜ ਜਦੋਂ ਸਵੇਰੇ ਮੈਂ ਸ਼ਿਕਾਰ ਕਰਨ ਚੱਲਿਆ ਸੀ ਨਾ, ਤਾਂ ਮਹਿਲ ਚੋਂ ਨਿਕਲਦੇ ਸਭ ਤੋਂ ਪਹਿਲਾਂ ਤੂੰ ਮੈਨੂੰ ਮੂਹਰੇ ਟੱਕਰਿਆ ਸੀ ਤੇ ਮੇਰਾ ਅੱਜ ਸਾਰਾ ਦਿਨ ਖਰਾਬ ਹੋਇਆ। ਨਾ ਅੱਜ ਮੈਨੂੰ ਕੋਈ ਸ਼ਿਕਾਰ ਮਿਲਿਆ ਤੇ ਮੈਨੂੰ ਖਾਲੀ ਹੱਥ ਵਾਪਸ ਮੁੜਨਾ ਪਿਆ। ਤੇ ਕਹਿੰਦਾ, ਇਹ ਸਭ ਤੇਰੇ ਕਰਕੇ ਹੋਇਆ। ਤੇ ਕਹਿੰਦਾ, ਮੈਂ ਤੈਨੂੰ ਨਾ ਫਾਂਸੀ ਦੀ ਸਜ਼ਾ ਦੇਣੀ ਹੈ। ਉਹ ਬੜਾ ਹੈਰਾਨ ਹੁੰਦਾ ਹੈ, ਪਰ ਉਹ ਫਿਰ ਰਾਜੇ ਨੂੰ ਕਹਿੰਦਾ, ਅੱਜ ਜਦ ਮੈਂ ਘਰੋਂ ਨਿਕਲਿਆ ਨਾ, ਤਾਂ ਘਰੋਂ ਨਿਕਲਦੇ ਹੀ ਸਭ ਤੋਂ ਪਹਿਲਾਂ ਮੈਨੂੰ ਜੋ ਬੰਦਾ ਮਿਲਿਆ ਉਹ ਤੁਸੀਂ ਸੀ। ਸਭ ਤੋਂ ਪਹਿਲਾਂ ਮੈਂ ਤੁਹਾਡੀ ਸ਼ਕਲ ਦੇਖੀ ਅੱਜ ਸਵੇਰੇ, ਤੇ ਤੁਸੀਂ ਦੇਖੋ ਮੇਰਾ ਦਿਨ ਤਾਂ ਤੁਹਾਡੇ ਨਾਲੋਂ ਵੀ ਵੱਧ ਮਾੜਾ ਹੈ, ਕਿਉਂਕਿ ਮੈਨੂੰ ਅੱਜ ਮੌਤ ਦੀ ਸਜ਼ਾ ਮਿਲ ਰਹੀ ਹੈ। ਰਾਜਾ ਇਹ ਸੁਣ ਕੇ ਬੜਾ ਸ਼ਰਮਿੰਦਾ ਜਿਹਾ ਹੋ ਜਾਂਦਾ ਹੈ। ਕਈ ਵਾਰ ਨਾ ਆਪਣਾ ਕੰਮ ਕਿਸੇ ਹੋਰ ਕਾਰਨ ਕਰਕੇ ਨਹੀਂ ਹੁੰਦਾ, ਪਰ ਆਪਾਂ ਸੋਚ ਲੈਂਦੇ ਆ ਕਿ ਸ਼ਾਇਦ ਉਹ ਬੰਦਾ ਸਾਨੂੰ ਮੂਹਰੇ ਟੱਕਰਿਆ, ਅਸੀਂ ਅੱਜ ਉਹਦੀ ਸ਼ਕਲ ਦੇਖੀ ਤਾਂ ਸਾਡਾ ਕੰਮ ਨਹੀਂ ਬਣਿਆ।